ਮਾਤਾ ਜੀ ਨੇ ਮੈਨੂੰ ਬੇਰ ਲਿਆ ਕੇ ਦਿੱਤਾ ਸੀ, ਉਹ ਝੋਲੀ 'ਚ ਪਾਇਆ ਸੀ। ਮੇਰਾ ਵਿਆਹ ਵੀ ਨਹੀਂ ਹੋ ਰਿਹਾ ਸੀ।
ਅੱਛਾ ਜੀ।
ਜਿਸ ਤਰ੍ਹਾਂ ਬੇਰ ਦੇ ਮੂੰਹ 'ਚ ਪਾਇਆ, ਉਸੇ ਵਕਤ ਹੱਥੋਂ ਹੱਥ ਮੇਰਾ ਰਿਸ਼ਤਾ ਆ ਗਿਆ ਬੇਰੀ ਦਾ ਬੇਰ ਖਾਂਦਿਆਂ ਸਾਰ। ਇਹ ਮੇਰੇ ਤੇ ਸ਼ੁਕਰਾਨਾ ਹੋਇਆ ਬਾਬਾ ਜੀ ਦੀ ਬਹੁਤ।
ਮੈਨੂੰ ਬਹੁਤ ਜ਼ਿਆਦਾ ਕੈਂਸਰ ਸੀ, ਚੌਥੀ ਸਟੇਜ ਕੈਂਸਰ ਸੀ। ਗੁਰੂ ਰਾਮਦਾਸ ਜੀ ਦੇ ਜਿਉਂ ਮੈਂ ਦਰ ਤੇ ਆਈ, ਵਾਹਿਗੁਰੂ ਨੇ ਮੇਰੇ ਸਭ ਹੀ ਦੁੱਖ ਦੂਰ ਕਰਤੇ ਵਾਹਿਗੁਰੂ ਨੇ।
ਕਿੰਨਾ ਸਮਾਂ ਤੁਹਾਨੂੰ ਪਹਿਲਾਂ?
ਮੈਨੂੰ 4 ਸਾਲ ਹੋ ਗਏ ਪਹਿਲਾਂ ਕੈਂਸਰ ਹੋਈ ਨੂੰ, 4 ਸਾਲ, ਚੌਥੀ ਸਟੇਜ ਮੇਰਾ ਕੈਂਸਰ ਸੀ। ਇਸ ਵਾਹਿਗੁਰੂ ਦੇ ਦਰ ਦਾ, ਜਿਉਂ ਮੈਂ ਇਸ ਦਰ ਤੋਂ ਆਈ, ਜਿਉਂ ਵਾਹਿਗੁਰੂ ਨੇ ਮੇਰਾ ਦੁੱਖ ਕੱਟਿਆ ਪਰਮਾਤਮਾ ਨੇ, ਇੱਕ ਗੋਲੀ ਵੀ ਨਹੀਂ ਮੈਂ ਖਾਂਦੀ। ਇੱਥੇ ਇੰਨੀ ਸੇਵਾ ਵਾਹਿਗੁਰੂ ਦੇ, ਮੈਂ ਦਿਨ ਰਾਤ ਸੇਵਾ ਕਰਦੀ ਵਾਹਿਗੁਰੂ ਦੇ ਘਰ।
ਇਹ ਗੁਰੂ ਰਾਮਦਾਸ ਦੀ ਕਿਰਪਾ ਜੀ, ਜਿਹਨੇ ਝੋਲੀ ਪਿਆਈ ਹੈ ਫਲ, ਉਹਨਾਂ ਦੀ ਕਿਰਪਾ ਆ ਜਾਏਗੀ।
ਇੱਥੇ ਜਦੋਂ ਇਸ਼ਨਾਨ ਕੀਤਾ ਜਾਂਦਾ, ਸਾਰੇ ਦੁੱਖੜੇ ਦੂਰ ਹੋ ਜਾਂਦੇ ਨੇ?
ਹਾਂਜੀ, ਸਾਰੇ ਦੁੱਖੜੇ ਦੂਰ ਹੁੰਦੇ ਆ ਜੀ।
ਕਿੱਥੋਂ ਆਏ ਹੋ?
ਅਸੀਂ ਨਨਿਓਲੇ ਤੇ ਆਏ ਆ ਜੀ, ਹਰਿਆਣਾ। ਹਾਂਜੀ।
ਤੇ ਕੀ ਲੱਗਦਾ ਕਿ ਜਦੋਂ ਇਸ਼ਨਾਨ ਕੀਤਾ ਜਾਂਦਾ ਤਾਂ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ?
ਹਾਂਜੀ, ਬਹੁਤ ਕਿਰਪਾ ਕਰਦੇ ਆ ਜੀ, ਮਨ ਖੁਸ਼ ਹੁੰਦਾ ਜੀ।
ਸਾਰਿਆਂ ਦੁੱਖ ਦੂਰ ਹੁੰਦੇ ਮਹਾਰਾਜ ਗੁਰੂ ਰਾਮਦਾਸ ਸਾਰਿਆਂ ਦੁੱਖ ਕੱਟਦਾ ਜੀ, ਵਾਹਿਗੁਰੂ ਕੌਤਕ ਵਰਤਦੇ ਜੀ।
ਪ੍ਰਸ਼ਾਦ ਦੀ ਉਡੀਕ ਕਰ ਰਹੇ ਹੋ, ਹਰ ਸਾਲ ਬੇਰ ਲੱਗਦੇ ਨੇ?
ਹਾਂ, ਬੇਰ ਦੀ ਉਡੀਕ ਕਰਦੀ।
ਕਿੰਨਾ ਸਮਾਂ ਹੋ ਗਿਆ ਬੈਠੇ ਨੂੰ?
ਬੈਠੇ ਹੋ ਗਏ 15 ਕੁ ਮਿੰਟ।
ਅੱਛਾ ਜੀ, ਤੇ ਲੱਗਦਾ ਕਿ ਹਲ ਪ੍ਰਸ਼ਾਦ ਆਇਆ ਮਿਲਿਆ?
ਹਾਂ, ਮਿਲਿਆ ਨੀ, ਮਿਲ ਜੂਗਾ ਮਹਾਰਾਜ ਕਿਰਪਾ ਨਾਲ।
ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਤੁਸੀਂ ਪਰਕਰਮਾ ਦੇ ਵਿੱਚ ਤਿੰਨ ਬੇਰੀਆਂ ਮੌਜੂਦ ਦੇਖੋਗੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੇਰੀਆਂ ਨੂੰ ਮਿੱਠੇ ਬੇਰ ਲੱਗੇ ਹੋਏ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਉਹਨਾਂ ਬੇਰੀਆਂ ਦਰਸ਼ਨ ਕਰਵਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਦੁੱਖ ਭੰਜਨੀ ਜਿਹੜਾ ਕਿ Beri Sahib ਗੁਰਦੁਆਰਾ ਹੈ, ਇਸ ਦੇ ਕੋਲ ਖੜੇ ਹਾਂ ਔਰ ਉੱਪਰ ਬੇਰੀ ਬੜੀ ਵੱਡੀ ਲੱਗੀ ਹੋਈ ਹੈ। ਪਿਛਲੇ 5 ਦਹਾਕਿਆਂ ਤੋਂ ਇਹ ਬੇਰੀ ਇਸੇ ਤਰ੍ਹਾਂ ਹੀ ਸੁਸ਼ੋਭਿਤ ਹੈ। ਹਰ ਸਾਲ ਇਸ ਨੂੰ ਮਿੱਠੇ ਬੇਰ ਲੱਗਦੇ ਨੇ ਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਜਿਹੜੀਆਂ ਪਹੁੰਚਦੀਆਂ ਨਤਮਸਤਕ ਹੋਣ ਵਾਸਤੇ, ਉਹ ਬੇਰ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਲੈਂਦੀਆਂ ਨੇ। ਸੋ ਸੰਗਤ ਦੀ ਆਸਥਾ ਬਹੁਤ ਜ਼ਿਆਦਾ ਹੈ। ਦੂਰੋਂ ਦੂਰੋਂ ਜਦੋਂ ਸੰਗਤਾਂ ਨੂੰ ਪਤਾ ਹੈ ਕਿ ਇਸ ਮਹੀਨੇ ਤਕਰੀਬਨ ਦਸੰਬਰ ਦੇ ਮਹੀਨੇ ਤੋਂ ਹੀ ਬੇਰੀਆਂ ਨੂੰ ਬੇਰ ਲੱਗਣ ਲੱਗ ਪੈਂਦੇ ਨੇ ਤੇ ਮਾਰਚ ਅਪ੍ਰੈਲ ਤੱਕ ਇਹ ਬੇਰ ਲੱਗੇ ਰਹਿੰਦੇ ਨੇ। ਸੰਗਤਾਂ ਸੱਚਖੰਡ ਸ੍ਰੀ Darbar Sahib ਵਿਖੇ ਦਰਸ਼ਨ ਕਰਨ ਲਈ ਪਹੁੰਚਦੀਆਂ ਨੇ ਤੇ ਇਸ ਬੇਰ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਗ੍ਰਹਿਣ ਕਰਦੀਆਂ ਨੇ। ਸੋ ਬੜੇ ਵੱਡੇ ਭਾਗਾਂ ਵਾਲੀ ਸੰਗਤ ਹੁੰਦੀ ਹੈ ਜਿਨ੍ਹਾਂ ਨੂੰ ਇਹ ਬੇਰ ਮਿਲਦੇ ਨੇ। ਸੋ ਕਈ ਘੰਟੇ ਇੱਥੇ ਬੈਠ ਕੇ ਤਪੱਸਿਆ ਕਰਦੀਆਂ ਨੇ, ਫਿਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ। ਸੋ ਸੰਗਤਾਂ ਦੂਰੋਂ ਦੂਰੋਂ ਆਈਆਂ ਨੇ, ਗੱਲਬਾਤ ਕਰਾਂਗੇ। ਕਿੱਥੋਂ ਆਏ ਹੋ?
ਹਾਂਜੀ, ਲੁਧਿਆਣੇ ਤੋਂ ਜੀ।
ਦੁੱਖ ਭੰਜਨੀ ਨੂੰ ਬੇਰ ਲੱਗੇ ਹੋਏ ਨੇ, ਮਿੱਠੇ ਬੇਰ ਨੇ, ਸੰਗਤਾਂ ਦੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਔਰ ਕਈ ਘੰਟੇ ਤਪੱਸਿਆ ਕਰਦੇ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਇਹ ਗੁਰੂ ਰਾਮਦਾਸ ਦੀ ਕਿਰਪਾ ਜੀ, ਜਿਹਨੇ ਝੋਲੀ ਪਿਆਈ ਹੈ ਫਲ, ਉਹਨਾਂ ਦੀ ਕਿਰਪਾ ਹੋ ਜਾਏਗੀ।
ਕਿਰਪਾ ਹੋ ਜਾਏਗੀ।
ਹਾਂਜੀ, ਹਾਂਜੀ।
ਗੁਰੂ ਮਹਾਰਾਜ ਜੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਆਪ ਹੀ ਕਿਰਪਾ ਕਰਦੇ ਨੇ।
ਹਾਂਜੀ, ਉਹ ਆਪ ਹੀ ਕਰਦੇ ਨੇ ਕਿਰਪਾ। ਹਾਂਜੀ।
ਕੀ ਕਹਿਣਾ ਚਾਹੋਗੇ ਮਾਤਾ ਜੀ, ਤੁਸੀਂ ਵੀ ਇੱਥੇ ਪਹੁੰਚੇ ਹੋ?
ਅਸੀਂ ਦਿੱਲੀ ਤੋਂ ਆਏ ਹਾਂ, ਬਹੁਤ ਪਰੇਸ਼ਾਨ ਹਾਂ, ਲੱਤਾਂ ਤੋਂ ਬਹੁਤ ਪਰੇਸ਼ਾਨ ਹਾਂ।
ਅੱਛਾ ਜੀ।
ਮਹਾਰਾਜ ਕਿਰਪਾ ਕਰਨ, ਹੁਣੇ ਠੀਕ ਕਰਕੇ ਭੇਜ ਦੇਣ।
ਬਿਲਕੁਲ ਜੀ।
ਅੱਗੇ ਮੈਂ ਬਹੁਤ ਸੜ ਗਈ ਸੀ ਤੇ ਚੱਲ ਵੀ ਨਹੀਂ ਸਕਦੀ ਸੀ ਔਰ ਸੋਟੀ ਨਾਲ ਚੱਲ ਕੇ ਆਉਂਦੀ ਸੀ।
ਜੀ ਜੀ।
ਔਰ ਬਾਬਾ ਜੀ ਦੀ ਬੇਰੀ 'ਚ ਮੱਥਾ ਟੇਕਿਆ ਔਰ ਸੋਟੀ ਮੇਰੀ ਇੱਥੇ ਹੀ ਆ ਕੇ ਛੁੱਟ ਗਈ ਔਰ ਮੈਂ ਪੂਰੀ ਤਰ੍ਹਾਂ ਪਰਿਕਰਮਾ ਭੱਜ ਕੇ ਕੀਤੀ ਸੀ।
ਅੱਛਾ, ਬਿਨਾਂ ਸੋਟੀ ਤੋਂ?
ਬਿਨਾਂ ਸੋਟੀ ਤੋਂ ਪਰਿਕਰਮਾ ਭੱਜ ਕੇ ਕੀਤੀ ਹੈ। ਔਰ ਅੱਜ ਮੈਂ ਉਸੇ ਤਰ੍ਹਾਂ ਆਈ ਹਾਂ, ਥੋੜੀ ਚੱਲ ਨਹੀਂ ਸਕਦੀ ਹਾਂ ਔਰ ਬਾਬਾ ਜੀ ਨੇ ਮਿਹਰ ਕੀਤੀ, ਥੋੜਾ ਚੱਲਣਾ ਸ਼ੁਰੂ ਹੋ ਗਈ ਹਾਂ। ਔਰ ਬਾਬਾ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ। ਇਸ਼ਨਾਨ ਕਰਕੇ ਆਏ, ਹੁਣ ਬਾਬਾ ਜੀ ਮਿਹਰ ਕਰਨਗੇ, ਬਖਸ਼ਿਸ਼ ਕਰਨਗੇ ਔਰ ਮੇਰੇ ਤੇ ਬਹੁਤ ਕਿਰਪਾ ਹੋਈ ਹੈ ਬਾਬਾ ਜੀ।
ਇਹ ਤਾਂ ਉਹ ਸਥਾਨ ਹੈ ਜਿੱਥੇ ਕੋਹੜੀ ਵੀ ਦੂਰ, ਦੁੱਖ ਦੂਰ ਹੋਏ।
ਕੋਹੜ ਦੂਰ ਹੋਇਆ ਸੀ। ਇਸੇ ਵਾਸਤੇ ਮੇਰੇ ਮਾਤਾ ਜੀ ਨੇ ਇੱਥੇ ਦੀ ਮੰਨਤ ਮੰਨੀ ਸੀ। ਮੇਰੀ ਲੱਤ ਬਿਲਕੁਲ ਟੇਢੀ ਹੈਗੀ ਸੀ, ਚੱਲ ਨਹੀਂ ਸਕਦੀ ਸੀ। ਹੁਣ ਮੈਂ ਸਿੱਧੀ ਚੱਲਦੀ ਹਾਂ, ਬਹੁਤ ਸਿੱਧੀ ਚੱਲਦੀ ਹਾਂ।
ਤੁਰ ਕੇ ਵਿਖਾਓ ਫਿਰ ਸਾਨੂੰ। ਕਿਆ ਬਾਤ, ਕਿਆ ਬਾਤ।
ਵਾਹਿਗੁਰੂ।
ਔਰ ਮੇਰੀ ਪੂਰੀ ਲੱਤ, ਪੂਰੀ ਲੱਤ ਸੜੀ ਹੋਈ ਹੈ।
ਵਾਹਿਗੁਰੂ।
ਔਰ ਮੇਰੀ ਪਲਾਸਟਿਕ ਸਰਜਰੀ ਹੋਈ ਹੋਈ ਹੈ।
ਸੋ ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਧੰਨ ਧੰਨ ਸ਼੍ਰੀ ਗੁਰੂ?
ਬਹੁਤ ਪਰੇਸ਼ਾਨ। ਮੇਰਾ ਲੱਖਾਂ ਕੋਟਾਂ ਅਰਬਾਂ ਖਰਬਾਂ ਵਾਰੀ ਸ਼ੁਕਰਾਨਾ ਬਾਬਾ ਜੀ ਦਾ, ਜਿਤਨਾ ਕਰਾਂ ਉਨਾ ਹੀ ਥੋੜਾ ਹੈ। ਔਰ ਮੇਰੇ ਮਾਤਾ ਜੀ ਨੇ ਮੈਨੂੰ ਬੇਰ ਲਿਆ ਕੇ ਦਿੱਤਾ ਸੀ, ਉਹ ਝੋਲੀ 'ਚ ਪਾਇਆ ਸੀ, ਮੇਰਾ ਵਿਆਹ ਵੀ ਨਹੀਂ ਹੋ ਰਿਹਾ ਸੀ।
ਅੱਛਾ ਜੀ।
ਜਿਸ ਤਰ੍ਹਾਂ ਬੇਰ ਦੇ ਮੂੰਹ 'ਚ ਪਾਇਆ, ਉਸੇ ਵਕਤ ਹੱਥੋਂ ਹੱਥ ਮੇਰਾ ਰਿਸ਼ਤਾ ਆ ਗਿਆ। ਬੇਰੀ ਦਾ ਬੇਰ ਖਾਂਦਿਆਂ ਸਾਰ। ਇਹ ਮੇਰੇ ਤੇ ਸ਼ੁਕਰਾਨਾ ਹੋਇਆ ਬਾਬਾ ਜੀ ਦੀ ਬਹੁਤ ਮਿਹਰ।
ਇਹ ਉਹ ਦਰ ਹੈ ਜਿੱਥੋਂ ਕੋਈ ਖਾਲੀ ਨਹੀਂ ਮੁੜਦਾ।
ਹਾਂਜੀ, ਬਿਲਕੁਲ ਉਹੀ ਦਰ ਹੈ। ਔਰ ਸਾਡੀਆਂ ਝੋਲੀਆਂ ਇੱਥੋਂ ਹੀ ਭਰੀਆਂ ਨੇ ਔਰ ਬਹੁਤ ਅੱਛੀ ਤਰ੍ਹਾਂ ਭਰੀਆਂ ਨੇ। ਬਾਬਾ ਜੀ ਦਾ ਬਹੁਤ ਸ਼ੁਕਰ ਹੈ।
ਅੱਜ ਵੀ ਕੋਈ ਵੀ ਤੁਸੀਂ ਇੱਥੇ ਆਏ ਹੋ, ਬੇਰ ਲੱਗੇ ਹੋਏ ਨੇ, ਕੋਈ ਬੇਰ ਤੁਹਾਨੂੰ ਪ੍ਰਾਪਤ ਹੋਏ?
ਅਜੇ ਹੁਣੇ ਇਸ਼ਨਾਨ ਕਰਕੇ ਬਾਹਰ ਹੀ ਨਿਕਲਿਆ। ਤੁਹਾਨੂੰ ਮਿਲ ਗਿਆ ਜੀ?
ਹਾਂਜੀ, ਹਾਂਜੀ, ਸਾਨੂੰ
ਇੱਧਰ ਬੇਰ
ਸਾਨੂੰ ਅਜੇ ਨਹੀਂ ਮਿਲਿਆ।
ਇਹ ਦੇਖੋ। ਵਾਹਿਗੁਰੂ।
ਜਿੰਨਾ ਵੀ ਮਿਲਿਆ ਗੁਰੂ ਮਹਾਰਾਜ ਜੀ।
ਹਾਂਜੀ, ਹਾਂਜੀ।
ਸ਼ੁਕਰਾਨਾ ਕਰੀ ਜਾਂਦੇ।
ਸਾਨੂੰ ਅਜੇ ਨਹੀਂ ਮਿਲਿਆ ਬੇਰ। ਔਰ ਮੈਂ ਤਾਂ ਬਹੁਤ ਬੁਰੀ ਪਰੇਸ਼ਾਨ ਸੀ, ਬਿਲਕੁਲ ਟੇਢੀ ਲੱਤ ਇਸ ਤਰ੍ਹਾਂ ਘੁੰਮੀ ਹੋਈ ਸੀ। ਹੁਣ ਚਲਦੀ ਹਾਂ, ਬਹੁਤ ਅੱਛੇ ਤਰੀਕੇ ਨਾਲ ਚਲਦੀ ਹਾਂ।
ਬਿਲਕੁਲ ਜੀ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ
ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। ਸਭ ਕੇਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਪਾਰੇ, ਗੁਰ ਕਾ ਸ਼ਬਦ ਵਿਚਾਰੇ।
ਬਾਕੀ ਇੱਥੇ ਆ ਕੇ
ਰਹਾਉ। ਸਾਧ ਸੰਗ ਮਨ ਲਾਥੀ, ਪਾਰ ਬ੍ਰਹਮ ਸਾਥੀ, ਨਾਨਕ ਨਾਮ ਧਿਆਇਆ, ਨਾਨਕ ਨਾਮ ਧਿਆਇਆ।
ਸੋ ਇੱਥੇ ਆ ਕੇ ਸਾਰੇ ਦੁੱਖੜੇ ਦੂਰ ਹੋ ਜਾਂਦੇ ਨੇ।
ਹਾਂਜੀ, ਸਾਡੇ ਦੁੱਖੜੇ ਦੂਰ ਹੋਏ ਨੇ ਬਾਬਾ ਜੀ। ਅਸੀਂ ਇਹ ਅਰਦਾਸ ਕਰਾਂਗੇ, ਜਿੰਨੇ ਵੀ ਸੰਗਤ ਆਈ ਹੈ, ਸਾਰਿਆਂ ਦਾ ਭਲਾ ਕਰੋ, ਸਾਰੀ ਸੰਗਤ ਤੋਂ ਝੋਲੀਆਂ ਭਰ ਜਾਏ।
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਸੰਗਤ ਦੂਰ ਦਰਾਡਿਓਂ ਪਹੁੰਚੀ ਹੈ, ਕਿਉਂਕਿ ਇੱਥੇ ਸੰਗਤ ਦੀ ਆਸਥਾ ਬਹੁਤ ਜ਼ਿਆਦਾ ਹੈ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪ ਸਹਾਈ ਹੁੰਦੇ ਨੇ ਆਪਣੇ ਸੇਵਕਾਂ ਦੇ। ਜਿਹੜਾ ਵੀ ਇੱਥੇ ਆ ਕੇ ਤਨ ਮਨ ਨਾਲ ਅਰਦਾਸ ਕਰਦਾ ਹੈ, ਪਾਠ ਕਰਦਾ ਹੈ, ਤਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਉਹਨਾਂ ਤੇ ਕਿਰਪਾ ਕਰਦੇ ਨੇ। ਸੱਚਖੰਡ ਸ੍ਰੀ Darbar Sahib ਦੀ ਤਸਵੀਰਾਂ ਨੇ, ਜਿੱਥੇ ਕਿ ਗੁਰਦੁਆਰਾ ਸ਼੍ਰੀ ਦੁੱਖ ਭੰਜਨੀ Beri Sahib, ਜਿੱਥੇ ਕਿ ਹਰ ਸਾਲ ਮਿੱਠੇ ਬੇਰ ਲੱਗਦੇ ਨੇ। ਪਿਛਲੇ 500 ਸਾਲ ਪੁਰਾਣੀ ਇਹੀ ਬੇਰੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤ ਬੇਰ ਦਾ ਪ੍ਰਸ਼ਾਦ ਲੈਣ ਲਈ ਦੂਰੋਂ ਦੂਰੋਂ ਪਹੁੰਚਦੀ ਹੈ ਤੇ ਇੱਥੇ ਘੰਟਿਆਂ ਬੱਧੀ ਅਰਦਾਸ ਕਰਕੇ ਬੇਰ ਲੈਣ ਦੀ ਉਡੀਕ ਕਰਦੀ ਹੈ, ਤਾਂ ਜੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਕਿਰਪਾ ਕਰਨ, ਉਹਨਾਂ ਦੀ ਝੋਲੀ ਵਿੱਚ ਬੇਰ ਦਾ ਇੱਕ ਟੁਕੜਾ ਹੀ ਭਾਵੇਂ ਡਿੱਗ ਜਾਵੇ, ਉਹਨਾਂ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਮਿਲੇ। ਸੋ ਸੰਗਤ ਤੁਸੀਂ ਵੇਖ ਸਕਦੇ ਹੋ ਕਿ ਬੈਠ ਕੇ ਕਈ ਘੰਟਿਆਂ ਤੋਂ ਬੈਠ ਕੇ ਬੇਰ ਦੇ ਪ੍ਰਸ਼ਾਦ ਦੀ ਉਡੀਕ ਕਰਦੀ ਹੈ। ਸੰਗਤ ਨਾਲ ਗੱਲਬਾਤ ਕਰੇ। ਮਾਤਾ, ਕਿੱਥੋਂ ਆਏ ਹੋ?
ਅਸੀਂ ਗਹਿਰੀ ਤੋਂ ਆਏ।
ਹਾਂਜੀ?
ਗਹਿਰੀ ਤੋਂ ਆਏ।
ਤੇ ਪ੍ਰਸ਼ਾਦ ਦੀ ਉਡੀਕ ਕਰ ਰਹੇ ਹੋ, ਹਰ ਸਾਲ ਬੇਰ ਲੱਗਦੇ ਨੇ।
ਹਾਂ, ਬੇਰ ਦੀ ਉਡੀਕ ਕਰਦੇ।
ਕਿੰਨਾ ਸਮਾਂ ਹੋ ਗਿਆ ਬੈਠੇ ਨੂੰ?
ਬੈਠੇ ਹੋ ਗਏ 15 ਕੁ ਮਿੰਟ।
ਅੱਛਾ ਜੀ, ਤੇ ਲੱਗਦਾ ਕਿ ਹਲ ਪ੍ਰਸ਼ਾਦ ਆਇਆ ਮਿਲਿਆ?
ਹਾਂ, ਮਿਲਿਆ ਜੂਗਾ, ਮਿਲ ਜੂਗਾ ਮਹਾਰਾਜ ਕਿਰਪਾ ਨਾਲ।
ਅਰਦਾਸ ਕਰ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਕਿਰਪਾ?
ਮਿਲੂਗਾ, ਬਾਬਾ ਰਾਮਦਾਸ ਜੀ ਦੇਊਗਾ ਪ੍ਰਮਾਤਮਾ ਸੱਚੇ ਪਾਤਸ਼ਾਹ।
ਕਿਹੜੀ ਅਰਦਾਸ ਤੁਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਕਰਦੇ, ਸੰਗਤ ਨੂੰ ਵੀ ਦੱਸ ਦਿਓ, ਅੱਜ ਤੁਹਾਡੀ ਸੰਗਤ ਬਾਬਾ ਜੀ ਪੂਰੀ ਕਰ
ਬਾਬਾ ਐ ਕਰਦੇ ਵੀ ਚੱਲ ਦੋਹਤਾ ਹੋਵੇ ਨਾ, ਮੇਰੇ ਦੋਹਤਾ ਹੋਵੇ, ਮਹਾਰਾਜ ਪੁੱਤ ਦੇਵੇ ਮੇਰੀ ਧੀ ਨੂੰ। ਹਾਂ, ਪੂਰੀਆਂ ਹੁੰਦੀਆਂ ਇੱਥੇ ਸੁੱਖਾਂ ਬਾਬਾ।
ਇੱਥੇ ਆ ਕੇ ਸਭ
ਹਾਂ, ਸਭ।
ਦੇਰ ਜ਼ਰੂਰ ਹੈ ਪਰ ਮਿਲਦਾ ਸਭ ਕੁਛ।
ਹਾਂ, ਮਿਲੂਗਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਸੰਗਤ ਦੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ ਔਰ ਇੱਥੇ ਆ ਕੇ ਜਦੋਂ ਅਰਦਾਸ ਕੀਤੀ ਜਾਂਦੀ ਹੈ ਤਾਂ ਸਭ ਦੀ ਅਰਦਾਸ ਪੂਰੀ ਹੁੰਦੀ ਹੈ। ਸੋ ਠਾਠਾਂ ਮਾਰਦਾ ਇਹ ਇਕੱਠ ਤੁਸੀਂ ਗੁਰਦੁਆਰਾ ਸ਼੍ਰੀ ਦੁੱਖ ਭੰਜਨੀ Beri Sahib ਥੱਲੇ ਦੇਖ ਸਕਦੇ ਹੋ, ਜਿੱਥੇ ਕਿ ਬੇਰ ਲੈਣ ਦੇ ਲਈ ਸੰਗਤ ਕਾਫੀ ਲੰਮੇ ਸਮੇਂ ਤੋਂ ਉਡੀਕ ਕਰਦੀ ਹੈ। ਸੋ ਮਿੱਠੇ ਬੇਰ ਲੱਗੇ ਨੇ ਇਸ ਬੇਰੀ ਨੂੰ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਹੀ ਕਿਰਪਾ ਹੈ ਕਿ 500 ਸਾਲ ਪੁਰਾਣੀ ਇਹ ਬੇਰੀ ਹੈ, ਜਿਸ ਨੂੰ ਕਿ ਮਿੱਠੇ ਬੇਰ ਲੱਗੇ ਹੋਏ ਨੇ। ਬੜੀ ਹੀ ਦੇਖ ਰੇਖ ਦੇ ਨਾਲ ਇਸ ਨੂੰ ਰੱਖਿਆ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਖਾਸ ਉਪਰਾਲਾ ਹੈ, ਕਿਉਂਕਿ ਸੱਚਖੰਡ ਸ੍ਰੀ Darbar Sahib ਵਿਖੇ ਤਿੰਨ ਬੇਰੀਆਂ ਨੇ ਤੇ ਤਿੰਨਾਂ ਬੇਰੀਆਂ ਦੀ ਦੇਖ ਰੇਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਕਿਰਪਾ ਹੈ, ਜਿਹੜੀਆਂ ਇਹ ਬੇਰੀਆਂ ਪਿਛਲੇ 5 ਦਹਾਕਿਆਂ ਤੋਂ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਮਿੱਠੇ ਬੇਰ ਦੇ ਰਹੀਆਂ ਨੇ ਤੇ ਹਰ ਸਾਲ ਇਹਨਾਂ ਨੂੰ ਮਿੱਠੇ ਬੇਰ ਲੱਗਦੇ ਨੇ। ਤੁਸੀਂ ਜਿੱਥੇ ਵੀ ਦੇਖੋਗੇ ਤੁਹਾਨੂੰ ਮਿੱਠੇ ਬੇਰ ਹੀ ਨਜ਼ਰ ਆਉਣਗੇ। ਸੋ ਬੜੀ ਵੱਡੀ ਕਿਰਪਾ ਹੈ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ। ਜਿਹੜਾ ਵੀ ਇਸ ਜਗ੍ਹਾ ਤੇ ਆ ਕੇ ਪਵਿੱਤਰ ਇਸ਼ਨਾਨ ਕਰਦਾ ਹੈ ਤਾਂ ਉਸ ਦੇ ਦੁੱਖੜੇ ਦੂਰ ਹੁੰਦੇ ਨੇ। ਸੋ ਸੰਗਤਾਂ ਦੀ ਜਿਹੜੀ ਸ਼ਰਧਾ ਭਾਵਨਾ ਹੈ ਉਹ ਬਹੁਤ ਜ਼ਿਆਦਾ ਹੈ। ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨ ਦੇ ਲਈ। ਬੜੀ ਵੱਡੀ ਕਿਰਪਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚੀ ਹੈ। ਇੱਥੇ ਆ ਕੇ ਇਸ਼ਨਾਨ ਕਰਦੀ ਹੈ, ਬਾਣੀ ਪੜ੍ਹਦੀ ਹੈ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਉਹਨਾਂ ਤੇ ਕਿਰਪਾ ਕਰਦੇ ਨੇ।
ਸੋ ਇਹ ਬੇਰੀ ਜਿਹੜੀ ਹਰ ਸਾਲ ਇਸ ਨੂੰ ਮਿੱਠੇ ਬੇਰ ਲੱਗਦੇ ਨੇ। ਸੱਚਖੰਡ ਸ੍ਰੀ Darbar Sahib ਵਿਖੇ ਤਿੰਨ ਬੇਰੀਆਂ ਨੇ ਜਿਨ੍ਹਾਂ ਨੂੰ ਕਿ ਮਿੱਠੇ ਬੇਰ ਲੱਗਦੇ ਨੇ। ਸੋ ਸੰਗਤ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਸੰਗਤ ਦੀ ਆਸਥਾ, ਸ਼ਰਧਾ, ਭਾਵਨਾ ਬਹੁਤ ਜ਼ਿਆਦਾ ਹੈ। ਕੀ ਲੱਗਦਾ ਕਿ ਇੱਥੇ ਜਦੋਂ ਇਸ਼ਨਾਨ ਕੀਤਾ ਜਾਂਦਾ, ਸਾਰੇ ਦੁੱਖੜੇ ਦੂਰ ਹੋ ਜਾਂਦੇ ਨੇ?
ਹਾਂਜੀ, ਸਾਰੇ ਦੁੱਖੜੇ ਦੂਰ ਹੁੰਦੇ ਆ ਜੀ।
ਕਿੱਥੋਂ ਆਏ ਹੋ?
ਅਸੀਂ ਨਨਿਓਲੇ ਤੇ ਆਏ ਆ ਜੀ, ਹਰਿਆਣਾ।
ਅੱਛਾ ਜੀ।
ਹਾਂਜੀ।
ਤੇ ਕੀ ਲੱਗਦਾ ਕਿ ਜਦੋਂ ਇਸ਼ਨਾਨ ਕੀਤਾ ਜਾਂਦਾ ਤਾਂ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ?
ਹਾਂਜੀ, ਬਹੁਤ ਕਿਰਪਾ ਕਰਦੇ ਆ ਜੀ, ਮਨ ਖੁਸ਼ ਹੁੰਦਾ ਜੀ।
ਮਿੱਠੜੇ ਬੇਰ ਲੱਗੇ ਨੇ ਅੱਜ ਬੇਰੀਆਂ ਨੂੰ।
ਹਾਂਜੀ ਹਾਂ।
ਕੋਈ ਬੇਰ ਮਿਲਿਆ ਤੁਹਾਨੂੰ?
ਨਾ ਜੀ, ਹਲੇ ਤੱਕ ਕੋਈ ਬੇਰ ਨਹੀਂ।
ਪਰ ਉਡੀਕਣਾ ਪੈਂਦਾ?
ਹਾਂਜੀ ਹਾਂ, ਉਡੀਕਣਾ ਜ਼ਰੂਰ ਪੈਂਦਾ ਜੀ।
ਤੁਸੀਂ ਕਿਤੋਂ ਨਾਲ ਹੀ ਆਏ ਹੋ?
ਹਾਂਜੀ, ਨਾਲ ਹੀ ਆ ਜੀ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਕਿ ਇਹ ਉਹ ਸਥਾਨ ਹੈ ਜਿੱਥੇ ਆ ਕੇ ਇਨਸਾਨ ਸਭ ਦੁੱਖੜੇ ਭੁੱਲ ਜਾਂਦਾ?
ਹਾਂਜੀ, ਸਭ ਭੁੱਲ ਜਾ ਜੀ ਦੁੱਖੜੇ ਬਸ। ਹਾਂ।
ਕੀ ਕਹਿਣ, ਕਿੱਥੋਂ ਆਏ ਤੁਸੀਂ, ਕਿੱਥੋਂ?
ਮੈਨੂੰ ਬਹੁਤ ਜ਼ਿਆਦਾ ਕੈਂਸਰ ਸੀ, ਚੌਥੀ ਸਟੇਜ ਕੈਂਸਰ ਸੀ। ਗੁਰੂ ਰਾਮਦਾਸ ਜੀ ਦੇ ਜਿਉਂ ਮੈਂ ਦਰ ਤੇ ਆਈ, ਵਾਹਿਗੁਰੂ ਨੇ ਮੇਰੇ ਸਭ ਹੀ ਦੁੱਖ ਦੂਰ ਕਰਤੇ ਵਾਹਿਗੁਰੂ ਨੇ।
ਕਿੰਨਾ ਸਮਾਂ ਤੁਹਾਨੂੰ ਪਹਿਲਾਂ?
ਮੈਨੂੰ 4 ਸਾਲ ਹੋ ਗਏ ਪਹਿਲਾਂ ਕੈਂਸਰ ਹੋਈ ਨੂੰ, 4 ਸਾਲ, ਚੌਥੀ ਸਟੇਜ ਮੈਨੂੰ ਕੈਂਸਰ ਸੀ। ਇਸ ਵਾਹਿਗੁਰੂ ਦੇ ਦਰ ਦਾ ਜਿਉਂ ਮੈਂ ਇਸ ਦਰ ਤੋਂ ਆਈ, ਜਿਉਂ ਵਾਹਿਗੁਰੂ ਨੇ ਮੇਰਾ ਦੁੱਖ ਕੱਟਿਆ ਪਰਮਾਤਮਾ ਨੇ, ਇੱਕ ਗੋਲੀ ਵੀ ਨਹੀਂ ਮੈਂ ਖਾਂਦੀ। ਇੱਥੇ ਇੰਨੀ ਸੇਵਾ ਵਾਹਿਗੁਰੂ ਦੇ, ਮੈਂ ਦਿਨ ਰਾਤ ਸੇਵਾ ਕਰਦੀ ਵਾਹਿਗੁਰੂ ਦੇ ਘਰ।
ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਨੂੰ ਇਹ ਬਿਮਾਰੀ ਹੈ, ਤਾਂ ਉਸ ਤੋਂ ਬਾਅਦ ਫਿਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਆਸਰਾ।
ਗੁਰੂ ਰਾਮਦਾਸ ਜੀ ਦੇ ਘਰ ਹੀ ਸੀ ਆਈ ਸਾਂ। ਗੁਰੂ ਰਾਮਦਾਸ ਦੇ ਘਰ ਬਹਿ ਕੇ ਅਰਦਾਸ ਕੀਤੀ। ਉਸ ਵਾਹਿਗੁਰੂ ਨੇ ਮੇਰੇ ਅੱਗੇ ਇੰਨਾ ਹੀ ਮਕਾਮ, ਵਾਹਿਗੁਰੂ ਨੇ ਮੇਰੇ ਅੱਖਾਂ 'ਚ ਪਾਣੀ, ਇੰਨਾ ਰੋਈ ਮੈਂ, ਇੰਨਾ ਰੋਈ, ਵਾਹਿਗੁਰੂ ਨੇ ਮੈਨੂੰ ਦਿੱਤਾ ਨਾ, ਬਸ ਇਹ ਦੁੱਖ ਨਹੀਂ ਤੇਰਾ, ਦੁੱਖ ਜਾ ਰੱਬ ਦਾ। ਤੇ ਉਸ ਵਾਹਿਗੁਰੂ ਦਾ ਜਿਉਂ ਮੈਂ ਲੜ ਫੜਿਆ ਤੇ ਜਿਉਂ ਵਾਹਿਗੁਰੂ ਨੇ ਮੇਰਾ ਇਹ ਦੁੱਖ ਕੱਟਿਆ ਪਰਮਾਤਮਾ ਤੋਂ ਬਿਲਕੁਲ।
ਜਿੱਥੇ ਡਾਕਟਰਾਂ ਦੀ ਦਵਾਈ ਕੰਮ ਬੰਦ ਕਰ ਦਿੰਦੀ ਹੈ ਤਾਂ ਉੱਥੇ ਇਹ ਦਵਾਈ ਸ਼ੁਰੂ ਹੋ ਜਾਂਦੀ।
ਹਾਂਜੀ, ਬਿਲਕੁਲ। ਡਾਕਟਰਾਂ ਨੇ ਤੇ ਸਮਝੋ ਮੇਰੀਆਂ MRIਆਂ ਹੋਈਆਂ, ਟੈਸਟ ਹੋਏ, ਵਿੱਚ ਕੋਈ ਬਿਲਕੁਲ ਇਹ ਚੀਜ਼ ਨਹੀਂ ਆਉਂਦੀ, ਆਉਂਦੀ ਨਹੀਂ ਵਿੱਚ, ਕੋਈ ਵੀ ਟੈਸਟ ਕਰਾਵਾਂ ਨਹੀਂ ਆਉਂਦੀ।
ਕਿੰਨਾ ਸਮਾਂ ਗੁਰੂ ਮਹਾਰਾਜ ਨੂੰ ਕਰਦੇ ਤੁਸੀਂ?
ਮੈਨੂੰ ਅੱਜ ਤੋਂ 4 ਸਾਲ ਹੋ ਗਏ ਆ। ਮੈਂ ਤੇ
ਤੇ ਇਹ ਕਿਵੇਂ ਠੀਕ ਹੋਈ, ਕਿਵੇਂ ਅਰਦਾਸਾਂ
ਮੈਂ ਇਸੇ ਅਰਦਾਸ, ਮੈਂ ਸ਼ਨੀਵਾਰ ਐਤਵਾਰ ਮੈਂ ਡੇਲੀ 5 ਦਿਨ ਗੁਰੂ ਰਾਮਦਾਸ ਦੇ ਘਰ ਤੇ ਸੇਵਾ ਕਰਦੀ ਰਹੀ ਤੇ ਗੁਰਪੁਰਬ ਗੁਰੂ ਰਾਮਦਾਸ ਜੀ ਦਾ ਇਸ ਡੇਲੀ ਤੇ ਸੇਵਾ ਵਾਹਿਗੁਰੂ ਦੇ ਘਰ ਹਫ਼ਤੇ ਬਾਅਦ ਮੈਂ ਕਰਨੀ ਕਰਨੀ ਸੇਵਾ ਮਹਾਰਾਜ ਦੇ ਘਰ, ਵਾਹਿਗੁਰੂ ਦੇ ਘਰ ਬਹੁਤ।
ਮਿੱਠੜੇ ਬੇਰ ਲੱਗੇ ਨੇ, ਸੰਗਤ ਦੀ ਆਸਥਾ ਬਹੁਤ ਜ਼ਿਆਦਾ, ਘੰਟਿਆਂ ਬੱਧੀ ਵੇਟ ਕਰਦੀ ਹੈ ਕਿ ਕੋਈ ਬੇਰ ਉਹਨਾਂ ਦੀ ਝੋਲੀ ਵਿੱਚ ਡਿੱਗੇ।
ਕਰਮਾਂ ਭਾਗਾਂ ਵਾਲੇ ਜਿਨ੍ਹਾਂ ਨੂੰ ਮਹਾਰਾਜ ਝੋਲੀ 'ਚ ਪਾ ਦਿੰਦਾ, ਉਹ ਵਾਹਿਗੁਰੂ ਕਰਮਾਂ ਭਾਗਾਂ ਵਾਲੇ ਜਿਨ੍ਹਾਂ ਦੀ ਝੋਲੀ 'ਚ ਬੇਰ ਡਿੱਗਦੇ, ਬਹੁਤ ਕਰਮਾਂ ਭਾਗਾਂ ਵਾਲੇ ਜਿਨ੍ਹਾਂ ਦੇ ਘਰ ਵਾਹਿਗੁਰੂ ਦਿੰਦਾ ਬੇਰ ਸੁਣਦਾ ਵਾਹਿਗੁਰੂ ਪਰਮਾਤਮਾ।
ਸੋ ਤੁਸੀਂ ਦੇਖਿਆ ਕਿ ਸੰਗਤ ਦੀ ਜਿਹੜੀ ਸ਼ਰਧਾ ਭਾਵਨਾ ਹੈ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਬਹੁਤ ਜ਼ਿਆਦਾ ਹੈ ਔਰ ਸੰਗਤ ਕਿੰਨਾ ਸਮਾਂ ਲਾਈਨਾਂ ਦੇ ਵਿੱਚ ਲੱਗ ਕੇ ਵੇਟ ਕਰਕੇ ਔਰ ਸੰਗਤ ਇੱਥੇ ਵੇਟ ਕਰਦੀ ਹੈ।
ਸੋ ਧੰਨ ਧੰਨ ਸ੍ਰੀ ਗੁਰੂ ਸੱਚਖੰਡ ਸ੍ਰੀ Darbar Sahib ਦੀ ਪਰਿਕਰਮਾ ਦੇ ਵਿੱਚ ਇਹ ਗੁਰਦੁਆਰਾ ਸ਼੍ਰੀ ਦੁੱਖ ਭੰਜਨੀ Beri Sahib. ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਬੇਰੀ ਨੂੰ ਬਹੁਤ ਜ਼ਿਆਦਾ ਬੇਰ ਲੱਗੇ ਹੋਏ ਨੇ। ਸੋ ਬੜੀ ਵੱਡੀ ਸ਼ਰਧਾ ਹੈ, ਸੰਗਤਾਂ ਦੀ ਸ਼ਰਧਾ ਭਾਵਨਾ ਹੈ। ਸੋ ਇਸ ਬੇਰੀ ਦੇ ਥੱਲੇ ਬਹਿ ਕੇ, ਘੰਟਿਆਂ ਬੱਧੀ ਬਹਿ ਕੇ ਸੰਗਤਾਂ ਬੇਰ ਦੀ ਵੇਟ ਕਰਦੀਆਂ ਨੇ, ਉਡੀਕ ਕਰਦੀਆਂ ਨੇ ਤੇ ਅਰਦਾਸ ਕਰਦੀਆਂ ਨੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਕਿ ਉਹਨਾਂ ਦੀ ਝੋਲੀ ਵਿੱਚ ਕੋਈ ਇੱਕ ਬੇਰ ਦਾ ਤਿਨਕਾ ਹੀ ਡਿੱਗ ਜਾਵੇ ਤੇ ਉਸ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਗ੍ਰਹਿਣ ਕਰਦੀਆਂ ਨੇ। ਸੋ ਅਰਦਾਸ ਕੀਤੀ ਜਾਂਦੀ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਤੁਸੀਂ ਦਰ ਦੇਖ ਸਕਦੇ ਹੋ, ਸੱਚਖੰਡ ਸ੍ਰੀ Darbar Sahib ਦੀਆਂ ਤਸਵੀਰਾਂ ਨੇ। ਗੁਰਦੁਆਰਾ ਜਿਹੜਾ ਕਿ ਇੱਥੇ ਥੜਾ ਸਾਹਿਬ ਵੀ ਇੱਕ ਸ਼ੋਭਿਤ ਹੈ, ਜਿੱਥੇ ਬੈਠ ਕੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਸਿਮਰਨ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਸੋ ਬੜੀ ਵੱਡੀ ਸੰਗਤਾਂ ਦੀ ਸ਼ਰਧਾ ਭਾਵਨਾ ਹੈ। ਸੋ ਇਸ ਸਥਾਨ ਤੇ ਆ ਕੇ, ਪਵਿੱਤਰ ਸਥਾਨ ਤੇ ਆ ਕੇ ਸੰਗਤਾਂ ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੇ ਨੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਹਰ ਇੱਕ ਦੀਆਂ ਝੋਲੀਆਂ ਭਰਦੇ ਨੇ। ਸੋ ਬੜੀ ਵੱਡੀ ਸੰਗਤ ਦੀ ਜਿਹੜੀ ਕਿ ਸ਼ਰਧਾ ਭਾਵਨਾ, ਸੰਗਤ ਨਾਲ ਗੱਲ। ਕਿੱਥੋਂ ਆਏ ਜੀ?
ਅਸੀਂ ਛੋਟੀ ਘੁੰਮਣਾ ਤੋਂ ਵਾਹਿਗੁਰੂ ਜੀ।
ਇੱਥੇ ਆ ਕੇ ਜਦੋਂ ਇਸ਼ਨਾਨ, ਪਵਿੱਤਰ ਇਸ਼ਨਾਨ ਕੀਤੇ ਜਾਂਦੇ ਨੇ, ਸਭ ਦੇ ਦੁੱਖੜੇ ਦੂਰ ਹੋ ਜਾਂਦੇ ਨੇ।
ਹਾਂਜੀ ਹਾਂਜੀ।
ਹਾਂਜੀ।
ਸਾਰਿਆਂ ਦੁੱਖ ਦੂਰ ਹੁੰਦੇ ਮਹਾਰਾਜ ਗੁਰੂ ਰਾਮਦਾਸ ਸਾਰਿਆਂ ਦੁੱਖ ਕੱਟਦਾ ਜੀ, ਵਾਹਿਗੁਰੂ ਕੌਤਕ ਵਰਤਦੇ ਜੀ।
ਬਿਲਕੁਲ।
ਹਾਂਜੀ।
ਤੇ ਬੇਰ ਲੱਗੇ ਹੋਏ ਨੇ, ਮਿੱਠੜੇ ਬੇਰ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੀ ਦੇਖ ਰੇਖ ਵੀ ਕੀਤੀ ਹੈ, ਕਿਉਂਕਿ ਪਿਛਲੇ 5 ਸਾਲਾਂ ਤੋਂ ਇਹ ਬੇਰੀ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਹਾਂਜੀ।
ਇਹ ਦੁੱਖ ਭੰਜਨੀ ਬੇਰੀ ਦਾ ਇਤਿਹਾਸ ਵੀ ਹੈ ਤੇ ਗੁਰੂ ਰਾਮਦਾਸ ਸਾਹਿਬ ਦੇ ਫਲ ਪਾਉਂਦੇ ਆ ਝੋਲੀ 'ਚ ਤੇ
ਪਰ ਬੜੀ ਵੇਟ ਕਰਨੀ ਪੈਂਦੀ ਸੰਗਤ ਦਾ, ਸੰਗਤ ਬਹੁਤ ਜ਼ਿਆਦਾ ਵੇਟ ਵੀ ਕਰਦੀ ਹੈ, ਗੁਰੂ ਮਹਾਰਾਜ ਜੀ ਤਪੱਸਿਆ ਵੀ ਕਰਵਾਉਂਦੇ ਨੇ।
ਹਾਂਜੀ ਹਾਂਜੀ, ਉਹ ਤੇ ਹੈ ਜੀ।
ਹਾਂਜੀ।
ਹਾਂਜੀ।
ਸੋ ਕਿੰਨੀ ਕੁ ਸ਼ਰਧਾ ਭਾਵਨਾ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਦੇਸ਼ਾਂ ਵਿਦੇਸ਼ਾਂ ਸੰਗਤਾਂ ਆਉਂਦੀਆਂ ਦਰਸ਼ਨ।
ਸੋ ਤੁਸੀਂ ਦੇਖਿਆ ਕਿ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਇੱਥੇ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਨੇ। ਸੋ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਸ਼੍ਰੀ ਦੁੱਖ ਭੰਜਨੀ Beri Sahib ਦੇ, ਜੋ ਕਿ ਜਿਸ ਨੂੰ ਕਿ ਮਿੱਠੜੇ ਬੇਰ ਲੱਗੇ ਹੋਏ ਨੇ। ਪਿਛਲੇ 500 ਸਾਲ ਤੋਂ ਲਗਾਤਾਰ ਇਹ ਬੇਰੀ ਇੱਥੇ ਸੁਸ਼ੋਭਿਤ ਹੈ। ਸੱਚਖੰਡ ਸ੍ਰੀ Darbar Sahib ਦੀ ਪਰਿਕਰਮਾ ਦੇ ਵਿੱਚ ਤਿੰਨ ਬੇਰੀਆਂ ਨੇ। ਸੋ ਇਸੇ ਤਰ੍ਹਾਂ ਹੀ ਉਹਨਾਂ ਦੀ ਦੇਖ ਰੇਖ ਵੀ ਕੀਤੀ ਜਾਂਦੀ ਹੈ ਔਰ ਇਸੇ ਤਰ੍ਹਾਂ ਸੁਸ਼ੋਭਿਤ ਨੇ ਔਰ ਮਿੱਠੜੇ ਹਰ ਸਾਲ ਬੇਰ ਲੱਗਦੇ ਨੇ। ਔਰ ਜੇ ਕਿਹਾ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਮਾਹਿਰ ਡਾਕਟਰਾਂ ਦੁਆਰਾ ਇਹਨਾਂ ਦੀ ਦੇਖ ਰੇਖ ਵੀ ਕੀਤੀ ਜਾਂਦੀ ਹੈ ਔਰ ਇਸੇ ਤਰ੍ਹਾਂ ਹੀ ਇਸ ਨੂੰ ਮਿੱਠੜੇ ਬੇਰ ਹਰ ਸਾਲ ਲੱਗਦੇ ਨੇ ਔਰ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਘੰਟਿਆਂ ਬੱਧੀ ਤਪੱਸਿਆ ਕਰਕੇ ਇਸ ਮਿੱਠੜੇ ਬੇਰ ਨੂੰ ਲੈਣ ਵਾਸਤੇ ਉਡੀਕ ਕਰਦੀਆਂ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਕੀ ਅਰਦਾਸ ਕੀਤੀ ਜਾਂਦੀ ਹੈ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਹਰ ਇੱਕ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।